ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਫਿਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਓ ਅੱਜ ਦੀ ਸਾਖੀ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ ਕਿ ਗੁਰੂ ਤੇਗ ਬਹਾਦਰ ਜੀ ਨੇ ਇੱਕ ਚੋਰ ਨੂੰ ਅੰਨ੍ਹਾ ਕਿਵੇਂ ਕਰ ਦਿੱਤਾ ਸੀ। ਆਓ ਇਸ ਸਾਖੀ ਦੇ ਵਿੱਚ ਜਾਣਦੇ ਹਾਂ। ਇੱਕ ਵਾਰੀ ਸ੍ਰੀ ਗੁਰੂ ਤੇਗ ਬਹਾਦਰ ਜੀ ਮਾਲਵਾ ਇਲਾਕੇ ਦੀ ਯਾਤਰਾ ਕਰਦੇ ਹੋਏ ਕੋਟ ਧਰਮੋਂ ਪਿੰਡ ਵਿੱਚ ਪਹੁੰਚ ਗਏ ਅਤੇ ਗੁਰੂ ਸਾਹਿਬ ਜੀ ਦੇ ਨਾਲ ਕੁਝ ਸਿੱਖ ਵੀ ਸਨ। ਗੁਰੂ ਸਾਹਿਬ ਜੀ ਨੇ ਪਿੰਡ ਦੇ ਬਾਹਰ-ਬਾਹਰ ਡੇਰਾ ਲਾ ਲਿਆ ਅਤੇ ਉੱਥੇ ਰਾਤ ਹੋਣ ਤੇ ਸਾਹਿਬ ਜੀ ਦੇ ਨਾਲ ਆਏ ਹੋਏ ਸਿੱਖ ਪ੍ਰਸ਼ਾਦਾ ਪਾਣੀ ਛਕ ਕੇ ਗਹਿਰੀ ਨੀਂਦ ਵਿੱਚ ਸੌਂ ਗਏ। ਲੰਮਾ ਰਸਤਾ ਤੈਅ ਕਰਨ ਤੇ ਥੱਕ ਹਾਰ ਗਏ ਸਨ, ਤਾਂ ਇਸ ਕਰਕੇ ਉਹਨਾਂ ਨੂੰ ਗੂੜ੍ਹੀ ਨੀਂਦ ਆ ਗਈ ਤੇ ਉਹ ਸੌਂ ਗਏ। ਇਸ ਮੌਕੇ ਦਾ ਫਾਇਦਾ ਚੁੱਕ ਕੇ ਦੋ ਚੋਰ ਅੱਧੀ ਰਾਤ ਨੂੰ ਗੁਰੂ ਸਾਹਿਬ ਜੀ ਦੇ ਡੇਰੇ ਤੇ ਆ ਗਏ, ਜਿਹੜੇ ਕਿ ਗੁਰੂ ਸਾਹਿਬ ਜੀ ਦੇ ਗੁਰੂ ਸਾਹਿਬ ਜੀ ਦਾ ਘੋੜਾ ਚੋਰੀ ਕਰਨਾ ਚਾਹੁੰਦੇ ਸਨ। ਅਤੇ ਜਦੋਂ ਅੱਧੀ ਰਾਤ ਹੋਈ ਤਾਂ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦਾ ਘੋੜਾ ਚੋਰੀ ਕਰ ਲਿਆ ਅਤੇ ਉਹ ਇਸ ਘੋੜੇ ਉੱਤੇ ਸਵਾਰ ਹੋ ਕੇ ਉੱਥੋਂ ਚੱਲ ਪਏ। ਜਾਣੀ ਜਾਣ ਸਤਿਗੁਰੂ ਤੇਗ ਬਹਾਦਰ ਜੀ ਅਚਾਨਕ ਉੱਠ ਕੇ ਬੈਠ ਗਏ ਤੇ ਆਪਣੇ ਇੱਕ ਸਿੱਖ ਨੂੰ ਕਹਿਣ ਲੱਗੇ, ਜਾ ਕੇ ਨਿਗਾਹ ਮਾਰੋ ਕਿ ਘੋੜਾ ਆਪਣੀ ਜਗ੍ਹਾ ਤੇ ਖੜ੍ਹਾ ਹੈ ਜਾਂ ਨਹੀਂ ਹੈ। ਤਾਂ ਉਹ ਸਿੱਖ ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਉੱਠ ਖੜ੍ਹਾ ਤੇ ਉਸ ਘੋੜੇ ਵੱਲ ਚਲਾ ਗਿਆ। ਜਦੋਂ ਜਾ ਕੇ ਉਹ ਸਿੱਖ ਨੇ ਦੇਖਿਆ ਕਿ ਘੋੜਾ ਆਪਣੀ ਜਗ੍ਹਾ ਤੇ ਨਹੀਂ ਹੈ, ਇੱਕਦਮ ਘਬਰਾ ਗਿਆ ਤੇ ਦੌੜ ਕੇ ਗੁਰੂ ਸਾਹਿਬ ਜੀ ਕੋਲ ਆ ਗਿਆ ਤੇ ਕਹਿਣ ਲੱਗਾ, ਗੁਰੂ ਸਾਹਿਬ ਜੀ, ਘੋੜਾ ਤਾਂ ਆਪਣੀ ਜਗ੍ਹਾ ਤੇ ਹੈ ਹੀ ਨਹੀਂ, ਇੰਜ ਜਾਪਦਾ ਹੈ ਕਿ ਸਾਡੇ ਘੋੜੇ ਨੂੰ ਕਿਸੇ ਨੇ ਚੋਰੀ ਕਰ ਲਿਆ ਹੋਵੇ। ਗੁਰੂ ਸਾਹਿਬ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਭਾਈ ਤੁਸੀਂ ਘਬਰਾਓ ਨਾ, ਸਾਡਾ ਘੋੜਾ ਸਵੇਰੇ ਇੱਥੇ ਆਪਣੇ ਆਪ ਹੀ ਆ ਜਾਵੇਗਾ। ਇੰਨਾ ਕਹਿਣ ਤੋਂ ਬਾਅਦ ਗੁਰੂ ਸਾਹਿਬ ਜੀ ਫਿਰ ਜਾ ਕੇ ਆਰਾਮ ਕਰਨ ਲੱਗ ਆਰਾਮ ਕਰਨ ਲੱਗੇ। ਤੇਗ ਬਹਾਦਰ ਜੀ ਨੇ ਆਪਣੇ ਸਿੱਖਾਂ ਨੂੰ ਹੁਕਮ ਦਿੱਤਾ ਸੀ ਕਿ ਕੋਈ ਵੀ ਸਿੱਖ ਉਸ ਘੋੜੇ ਨੂੰ ਲੱਭਣ ਲਈ ਨਹੀਂ ਜਾਵੇਗਾ। ਤਾਂ ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਕੋਈ ਵੀ ਸਿੱਖ ਉਸ ਘੋੜੇ ਨੂੰ ਲੱਭਣ ਲਈ ਨਹੀਂ ਗਿਆ, ਪਰ ਆਪਣੀ ਜ਼ਿੰਮੇਵਾਰੀ ਸਮਝ ਕੇ ਬਾਕੀ ਦੂਸਰੇ ਘੋੜਿਆਂ ਦੀ ਰਖਵਾਲੀ ਕਰਨ ਲੱਗੇ। ਜਦੋਂ ਦਿਨ ਚੜ੍ਹਿਆ, ਸਵੇਰ ਹੋਈ ਤਾਂ ਗੁਰੂ ਸਾਹਿਬ ਜੀ ਦੇ ਸਿੱਖ ਕੀ ਦੇਖਦੇ ਹਨ ਕਿ ਉਹ ਦੋਨੋਂ ਚੋਰ ਉਸ ਘੋੜੇ ਨੂੰ ਲੈ ਕੇ ਉੱਥੇ ਪਹੁੰਚ ਗਏ। ਸਿੱਖਾਂ ਨੇ ਉਹਨਾਂ ਦੋਨਾਂ ਚੋਰਾਂ ਨੂੰ ਫੜ ਲਿਆ ਅਤੇ ਗੁਰੂ ਸਾਹਿਬ ਜੀ ਕੋਲ ਲੈ ਆਏ। ਜਦੋਂ ਗੁਰੂ ਸਾਹਿਬ ਜੀ ਕੋਲ ਲੈ ਕੇ ਆਏ ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ ਭਾਈ ਸਿੱਖੋ, ਇਹਨਾਂ ਦੋਨਾਂ ਨੂੰ ਤੁਸੀਂ ਛੱਡ ਦਿਓ ਅਤੇ ਇਹਨਾਂ ਨੂੰ ਵਾਪਿਸ ਆਪਣੇ ਘਰਾਂ ਨੂੰ ਜਾਣ ਦਿਓ, ਕਿਉਂਕਿ ਇਹਨਾਂ ਦੋਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਿਆ ਹੈ। ਇੰਨੀ ਗੱਲ ਸੁਣ ਕੇ ਦੋਨੋਂ ਚੋਰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਢਹਿ ਪਏ ਅਤੇ ਨੱਕ ਰਗੜ ਰਗੜ ਕੇ ਮਾਫੀ ਮੰਗਣ ਲੱਗੇ ਅਤੇ ਰਸਤੇ ਦੇ ਵਿੱਚ ਆਪਣੇ ਨਾਲ ਹੋਈ ਸਾਰੀ ਹੱਡ ਬੀਤੀ ਦੱਸਣ ਲੱਗੇ। ਉਹ ਚੋਰ ਕਹਿਣ ਲੱਗੇ, ਗੁਰੂ ਸਾਹਿਬ ਜੀ, ਅਸੀਂ ਪਹਿਲਾਂ ਤੋਂ ਹੀ ਆਲੇ ਦੁਆਲੇ ਦੇ ਲੋਕਾਂ ਤੋਂ ਆਪ ਜੀ ਦੀ ਬੜੀ ਮਹਿਮਾ ਸੁਣੀ ਸੀ। ਅਸੀਂ ਲੋਕਾਂ ਤੋਂ ਇਹ ਸੁਣਿਆ ਸੀ ਕਿ ਤੁਸੀਂ ਸਮਰੱਥ ਗੁਰੂ ਹੋ, ਪਰ ਇੰਨਾ ਸੁਣਨ ਦੇ ਬਾਵਜੂਦ ਵੀ ਸਾਡੀ ਮੱਤ ਤੇ ਪਰਦਾ ਪੈ ਗਿਆ ਸੀ, ਸਾਡੀ ਮੱਤ ਮਾਰੀ ਗਈ ਸੀ ਕਿ ਜਿਹੜਾ ਅਸੀਂ ਕਿਸੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਿਆ, ਰਾਤ ਨੂੰ ਆਪ ਜੀ ਦਾ ਘੋੜਾ ਚੋਰੀ ਕਰ ਲਿਆ। ਘੋੜੇ ਨੂੰ ਲੈ ਕੇ ਅਸੀਂ ਜਦੋਂ ਰਸਤੇ ਦੇ ਵਿੱਚ ਜਾ ਰਹੇ ਸਾਂ ਤਾਂ ਥੋੜ੍ਹੀ ਦੂਰ ਤੇ ਹੀ ਜਾ ਕੇ ਸਾਨੂੰ ਦੋਨਾਂ ਜਣਿਆਂ ਨੂੰ ਅੱਖਾਂ ਤੋਂ ਦਿਖਾਈ ਦੇਣਾ ਬੰਦ ਹੋ ਗਿਆ ਅਤੇ ਅਸੀਂ ਅੰਨ੍ਹੇ ਹੋ ਗਏ। ਸਾਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ ਸੀ ਕਿ ਅਸੀਂ ਹੁਣ ਕਿੱਧਰ ਜਾਈਏ ਅਤੇ ਸਾਨੂੰ ਇਹ ਅਹਿਸਾਸ ਪੂਰੀ ਤਰ੍ਹਾਂ ਹੋ ਚੁੱਕਿਆ ਸੀ ਕਿ ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਹੈ ਅਤੇ ਉੱਥੋਂ ਅਸੀਂ ਵਾਪਿਸ ਇੱਧਰ ਨੂੰ ਚੱਲ ਪਏ। ਤਾਂ ਜਦੋਂ ਅਸੀਂ ਵਾਪਿਸ ਚੱਲ ਪਏ ਤਾਂ ਸਾਨੂੰ ਅੱਖਾਂ ਤੋਂ ਦਿਖਾਈ ਦੇਣਾ ਸ਼ੁਰੂ ਹੋ ਗਿਆ। ਹੇ ਦੀਨ ਦੁਨੀਆ ਦੇ ਮਾਲਕ, ਕਿਰਪਾ ਕਰਕੇ ਸਾਨੂੰ ਮੁਆਫ ਕਰ ਦਿਓ, ਸਾਡੀ ਗਲਤੀ ਨੂੰ ਬਖਸ਼ ਦੇਵੋ, ਸਾਡੀਆਂ ਭੁੱਲਾਂ ਨੂੰ ਬਖਸ਼ ਦੇਵੋ। ਅੱਜ ਸਾਡੀਆਂ ਭਾਵੇਂ ਸਰੀਰਕ ਅੱਖਾਂ ਬੰਦ ਹੋ ਗਈਆਂ ਹੋਣ, ਪਰ ਅੰਦਰ ਦੀਆਂ ਅੱਖਾਂ ਜਾਗ ਗਈਆਂ ਹਨ, ਖੁੱਲ੍ਹ ਗਈਆਂ ਹਨ, ਸਾਨੂੰ ਚਾਨਣ ਹੋ ਗਿਆ ਹੈ। ਅਸੀਂ ਆਪ ਜੀ ਨੂੰ ਬਚਨ ਦਿੰਦੇ ਹਾਂ ਕਿ ਅੱਜ ਤੋਂ ਬਾਅਦ ਅਸੀਂ ਕਦੀ ਵੀ ਚੋਰੀ ਜਾਂ ਮਾੜੇ ਕੰਮ ਨਹੀਂ ਕਰਾਂਗੇ ਅਤੇ ਸਾਰੇ ਮਾੜੇ ਕੰਮ ਛੱਡ ਕੇ ਸੰਗਤ ਦੀ ਸੇਵਾ ਕਰਾਂਗੇ, ਸੇਵਾ ਕਰਿਆ ਕਰਾਂਗੇ ਅਤੇ ਆਪਣੀ ਕਿਰਤ ਦੀ ਕਮਾਈ ਵਿੱਚੋਂ ਲੋੜਵੰਦ ਲੋਕਾਂ ਦੀ ਸਹਾਇਤਾ ਕਰਿਆ ਕਰਾਂਗੇ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਉਹਨਾਂ ਦੋਨਾਂ ਨੂੰ ਮੁਆਫ ਕਰ ਦਿੱਤਾ ਅਤੇ ਗੁਰੂ ਚਰਨਾਂ ਦੇ ਨਾਲ ਜੁੜਨ ਦਾ ਵਚਨ ਦਿੱਤਾ। ਉਹਨਾਂ ਦੋਨਾਂ ਜਣਿਆਂ ਨੇ ਮਾੜੇ ਕੰਮ ਛੱਡ ਕੇ ਕਿਰਤ ਕਰਨੀ ਸ਼ੁਰੂ ਕਰ ਦਿੱਤੀ, ਵਾਹਿਗੁਰੂ ਸਿਮਰਨ ਦੇ ਨਾਲ ਜੁੜ ਗਏ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣ ਲੱਗ ਪਏ। ਪਿਆਰੀ ਸਾਧ ਸੰਗਤ ਜੀ, ਕਦੀ ਵੀ ਬੁਰੇ ਕੰਮ ਨਹੀਂ ਕਰਨੇ ਚਾਹੀਦੇ, ਕਿਉਂਕਿ ਛੱਡ ਕੇ ਗੁਰੂ ਚਰਨਾਂ ਦੇ ਨਾਲ ਜੁੜਨਾ ਚਾਹੀਦਾ ਹੈ, ਸੰਗਤ ਦੀ ਸੇਵਾ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਸਿਮਰਨ ਕਰਨਾ ਚਾਹੀਦਾ ਹੈ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।